ਸਾਕੀ ਮੁਸਤਾਦ ਖਾਨ ਮੁਅੱਸਰ ਆਲਮਗੀਰੀ ਔਰੰਗਜ਼ੇਬ ਦੇ ਸਮੇਂ ਦੀ ਕਿਤਾਬ ਮੰਨੀ ਜਾਂਦੀ ਹੈ।
ਹਾਂਜੀ।
ਉਹਦਾ ਲਿਖਾਰੀ ਇਹ ਗੱਲ ਤੇ ਲਿਖਦਾ ਹੈ ਕਿ ਤੇਗਾ ਗੁਰੂ, ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ, ਤੇਗੇ ਗੁਰੂ ਦੇ ਸਿੰਘਾਂ ਨੇ ਔਰੰਗਜ਼ੇਬ ਦੇ ਉੱਪਰ ਤਿੰਨ ਵਾਰ ਹਮਲਾ ਕੀਤਾ।
ਹਾਂਜੀ।
ਇੱਕ ਵਾਰੀ ਜਾਮਾ ਮਸਜਿਦ ਦੇ ਕੋਲ, ਇੱਕ ਵਾਰੀ ਉਹ ਬਾਜ਼ਾਰ 'ਚ ਲੰਘ ਰਿਹਾ ਸੀ, ਇੱਕ ਵਾਰੀ ਜਮਨਾ ਪਾਰ ਕਰਕੇ ਉਹ ਅਜੇ ਉਤਰਿਆ ਸੀ, ਕਿ ਤਿੰਨ ਵਾਰ ਹਮਲਾ ਕੀਤਾ।
ਹਾਂਜੀ।
ਹਮਲਾ ਕਿਉਂ ਕੀਤਾ ਗਿਆ?
ਹਾਂਜੀ। ਇਹ ਕਾਰਨ ਨਹੀਂ।
ਇਹ ਹੈਗੀ ਆ ਸਟੇਟ ਦੀ ਸਪਾਂਸਰਡ ਇਤਿਹਾਸਕਾਰੀ।
ਜੀ।
ਹਮਲਾ ਕੀਤਾ ਗਿਆ, ਇਨਫੋਰਮੇਸ਼ਨ, ਹਮਲਾ ਕੀਤਾ ਗਿਆ, ਕਿਉਂ ਕੀਤਾ ਗਿਆ ਉਹਦਾ ਜ਼ਿਕਰ ਨਹੀਂ ਹੈਗਾ।
ਸਪਾਂਸਰਡ ਇਨਫੋਰਮੇਸ਼ਨ ਜਿਹੜੀ ਅੱਜ ਕੱਲ੍ਹ। ਹਾਂਜੀ। ਹੂੰ।
ਕਿਉਂਕਿ ਜੇ ਕਿਉਂ ਕੀਤੇ ਦਾ ਜ਼ਿਕਰ ਕਰੋਗੇ ਫਿਰ ਗੁਰੂ ਸਾਹਿਬ ਦੀ ਸ਼ਹਾਦਤ ਦੀ ਗੱਲ ਆਵੇਗੀ।
ਹਾਂਜੀ।
ਜਦੋਂ ਸ਼ਹਾਦਤ ਦੀ ਗੱਲ ਆਵੇਗੀ ਫਿਰ ਤੁਹਾਨੂੰ ਜਸਟੀਫਿਕੇਸ਼ਨ ਦੇਣ ਦੇ ਵਾਸਤੇ ਕੋਈ ਤੱਥ ਨਹੀਂ ਹੋਵੇਗਾ ਕਿ ਆਬਵੀਅਸਲੀ ਤੁਸੀਂ ਉਹਨਾਂ ਦੇ ਗੁਰੂ ਨੂੰ ਸ਼ਹੀਦ ਕੀਤਾ ਤੇ ਸਿੱਖ ਦੇ ਮਨ 'ਚ ਰੋਹ ਕਿਉਂ ਨਹੀਂ ਆਵੇਗਾ।
ਹੂੰ। ਹਾਂਜੀ।
ਪਰ ਉਹ ਸਾਰੀ ਗੱਲ ਨੂੰ ਕਿਤੇ ਜ਼ਿਕਰ ਨਹੀਂ ਕਰਦਾ, ਔਰੰਗਜ਼ੇਬ ਦੇ ਉੱਪਰ ਹਮਲੇ ਦਾ ਜ਼ਿਕਰ ਕਰਦਾ।
ਹੂੰ। ਹਾਂਜੀ।
ਸੋ ਇਹ ਹੁੰਦੀ ਹੈ State Sponsored ਇਤਿਹਾਸਕਾਰੀ ਜਿਹੜੀ ਉਸ ਸਮੇਂ ਦੇ ਵਿੱਚ ਹੋਈ, ਜਿਵੇਂ ਅੱਜ ਕੱਲ੍ਹ ਵੀ।
ਹੂੰ। ਜੀ। ਜੀ। ਜੀ, ਜਿਵੇਂ ਅੱਜ ਕੱਲ੍ਹ ਵੀ ਦੇਖ ਲਈਏ ਬ੍ਰੇਕਿੰਗਸ ਹੁੰਦੀਆਂ ਨੇ।
ਹਾਂ।